ਦਾਨ ਉਤਸਵ 'ਤੇ ਸਾਡਾ ਜਿਹੜਾ ਮਕਸਦ ਸੀ ਨਾ, ਉਹ ਇਹ ਸੀ ਵੀ ਤੁਹਾਡੇ ਘਰ ਦੇ ਵਿੱਚ ਜਿਹੜੀ ਯੂਜ਼ਲੈਸ ਚੀਜ਼ ਪਈ ਆ, ਸਾਨੂੰ ਉਹ ਡੋਨੇਟ ਕਰੋ ਤਾਂ ਕਿ ਅਸੀਂ ਉਹ ਕਿਸੇ ਲੋੜਵੰਦ ਤੱਕ, ਗਰੀਬ ਤੱਕ ਪਹੁੰਚਾ ਸਕੀਏ ਤੇ ਉਹਦੇ ਚਿਹਰੇ ਤੇ ਮੁਸਕਾਨ ਲਿਆ ਸਕੀਏ। ਲੋਕਾਂ ਨੇ ਪੁਰਾਣੀ ਚੀਜ਼ਾਂ ਤਾਂ ਦਾਨ ਕੀਤੀਆਂ ਕੀਤੀਆਂ ਨੇ, ਪਰ ਲੋਕਾਂ ਨੇ ਐਤਕੀ ਨਵੀਆਂ ਚੀਜ਼ਾਂ ਬਹੁਤ ਦਾਨ ਕੀਤੀਆਂ, ਬ੍ਰੈਂਡ ਨਿਊ ਪੈਕਡ। ਉਹਦੇ ਵਿੱਚ ਸਾਡੇ ਕੋਲ ਦਵਾਈਆਂ ਪਲੱਸ ਗਰੋਸਰੀ, ਮਤਲਬ ਗਰੋਸਰੀ ਤਾਂ ਸਾਡੇ ਲੋਕਾਂ ਨੇ ਬਿਲਕੁਲ ਜਿਵੇਂ ਕਹਿ ਲਓ ਵੀ ਨਾ ਦੁਕਾਨਾਂ ਤੋਂ ਪਰਚੇਜ਼ ਕਰਕੇ ਦਿੱਤੀ ਆ।
ਪਿਛਲੀ ਵਾਰੀ ਜਦੋਂ ਦੇਖਦੇ ਹੁੰਦੇ ਆ ਅਸੀਂ, ਇਲੈਕਟ੍ਰੋਨਿਕ ਬਹੁਤ ਆਉਂਦਾ ਹੁੰਦਾ ਸੀਗਾ, ਪੁਰਾਣੇ ਪੁਰਾਣੇ ਫੋਨ ਜਿਹੜੇ ਹੁਣ ਬੰਦ ਵੀ ਹੋ ਗਏ ਹੋਏ ਨੇ, ਉਹ ਵੀ ਆਉਂਦੇ ਹੁੰਦੇ ਸੀ। ਇਲੈਕਟ੍ਰੋਨਿਕ ਚੀਜ਼ਾਂ ਆਈਆਂ ਨੇ ਐਤਕੀ?
ਬਿਲਕੁਲ, ਆ ਦੇਖ ਲਓ ਤੁਹਾਡੇ ਪਿੱਛੇ ਹੀਟਰ, ਰੂਮ ਹੀਟਰ ਪਏ ਨੇ, ਟੈਲੀਫੋਨ ਪਏ ਨੇ, ਉਧਰ ਮੋਬਾਈਲਸ ਵਗੈਰਾ ਪਏ ਨੇ। ਹੁਣ ਇਹ ਰੂਮ ਹੀਟਰ ਅਸੀਂ ਕਿਸੇ ਨਾ ਕਿਸੇ ਬਿਰਧ ਆਸ਼ਰਮ ਨੂੰ ਦਵਾਂਗੇ ਤੇ ਬਜ਼ੁਰਗ ਜਦੋਂ ਸੇਕ ਲੈਣਗੇ ਤਾਂ ਜਿਹਨੇ ਦਾਨ ਕੀਤਾ ਉਹਨੂੰ ਵਧੀਆ ਦੁਆਵਾਂ ਦੇਣਗੇ ਤੇ ਉਹਨਾਂ ਦੇ ਚਿਹਰੇ ਦੀ ਮੁਸਕਾਨ ਦੇਖਣ ਵਾਲੀ ਹੋਏਗੀ।
ਕਿੱਦਾਂ ਇਹਨੂੰ ਡਿਸਟ੍ਰੀਬਿਊਟ ਹੁਣ ਕੀਤਾ ਜਾਏਗਾ? ਕਿੱਦਾਂ ਕਿੱਦਾਂ ਇਹ ਅੱਗੇ ਐਨਜੀਓਜ਼ ਤੱਕ ਪਹੁੰਚੇਗਾ?
ਜਿਹੜੇ ਜਿਹੜੇ ਆਸ਼ਰਮਸ ਨੇ ਜਾਂ ਐਨਜੀਓਜ਼ ਨੇ, ਜਿਹੜੇ ਜਿੱਦਾਂ ਮੈਡੀਕਲ ਲਾਈਨ 'ਚ ਕੰਮ ਕਰਦੇ ਆ, ਉਹਨਾਂ ਤੋਂ ਅਸੀਂ ਰਿਕੁਆਇਰਮੈਂਟਾਂ ਲਈਆਂ ਨੇ, ਉਹਨਾਂ ਨੂੰ ਇਹ ਚੀਜ਼ ਉੱਥੇ ਉੱਥੇ ਉਹਨਾਂ ਕੋਲ ਪਹੁੰਚਾਤੀ ਜਾਏਗੀ ਜਿਹੜੇ ਜਿਹੜੇ।
ਕਿ ਦਾਨ ਉਤਸਵ ਮਹੀਨਾ ਪਹਿਲਾਂ ਸਟਾਰਟ ਹੋ ਗਿਆ, ਕਿਉਂਕਿ ਇੱਕ ਤਾਂ ਉਦੋਂ ਫਲੱਡਸ ਆਏ ਹੋਏ ਸੀਗੇ, ਸੋ ਲੋਕਾਂ ਦੇ ਬਹੁਤ ਫੋਨ ਆਣੇ ਸ਼ੁਰੂ ਹੋ ਗਏ। ਸੋ ਜੋ ਜੋ ਸਾਨੂੰ ਉਦੋਂ ਮਦਦ ਚਾਹੀਦੀ ਸੀਗੀ, ਪਾਣੀ ਹੋ ਗਿਆ, ਰਾਸ਼ਨ ਹੋ ਗਿਆ, ਜੋ ਵੀ ਦਵਾਈਆਂ ਚਾਹੀਦੀਆਂ ਸੀਗੀਆਂ, ਉਹ ਅਸੀਂ ਲੋਟ ਪਹਿਲਾਂ ਹੀ ਲੈ ਲਿਆ ਲੋਕਾਂ ਤੋਂ। ਹੁਣ ਜਿਹੜਾ ਸਮਾਨ ਆ ਰਿਹਾ, ਉਹ ਰੂਟੀਨ ਜਿਹੜੇ ਕੱਪੜੇ ਹੈਗੇ ਆ ਜਾਂ ਹੋਰ ਚੀਜ਼ਾਂ ਹੈਗੀਆਂ, ਉਹ ਆ ਰਹੀਆਂ। ਪਲੱਸ ਸਾਨੂੰ ਐਤਕੀ ਕੰਸਟਰਕਸ਼ਨ ਮਟੀਰੀਅਲ ਬਹੁਤ ਆਇਆ ਸਰ। ਤਕਰੀਬਨ ਅਸੀਂ ਇੰਨਾ ਮਟੀਰੀਅਲ ਸਾਡੇ ਕੋਲ ਆਇਆ ਵੀ ਅਸੀਂ 25 ਤੋਂ 30 ਨਵੇਂ ਘਰ ਬਣਾ ਰਹੇ ਹਾਂ, ਜਿਹੜੇ ਕਿ ਫਲੱਡਸ ਦੇ ਵਿੱਚ ਡੈਮੇਜ ਹੋ ਗਏ ਸੀਗੇ।
ਬੱਚੇ ਵੀ ਮੈਂ ਦੇਖ ਰਿਹਾ ਬਹੁਤ ਸਕੂਲਾਂ ਤੋਂ ਆ ਰਹੇ ਆ। ਸਕੂਲ ਦੇ ਬੱਚਿਆਂ ਨੇ ਕਿੰਨਾ ਕੁ ਯੋਗਦਾਨ ਪਾਇਆ?
ਦੇਖੋ, ਸਕੂਲ ਦੇ ਬੱਚੇ ਵੀ ਲੈ ਕੇ ਆਉਂਦੇ ਆ, ਸਾਡੇ ਕੋਲ ਕੱਪੜਾ ਸਾਰਾ ਉੱਥੋਂ ਆਉਂਦਾ, books, copy, stationery, toys, shoes, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਡੋਮੈਸਟਿਕ ਹਾਊਸ ਹੋਲਡ ਦੀ ਹੈ, ਇਹ ਸਾਰੀਆਂ ਬੱਚੇ ਲੈ ਕੇ ਆਉਂਦੇ ਹੈਗੇ ਆ।
ਜਿੰਨਾ ਇਸ ਵਾਰ ਸਮਾਨ ਆਇਆ, ਸਾਨੂੰ ਐ ਲੱਗ ਰਿਹਾ ਸੀਗਾ ਕਿ ਫਲੱਡ ਨਿਕਲੇ ਨੇ, ਅਸੀਂ ਬਹੁਤ ਸਾਰਾ ਸਮਾਨ ਲੋਕਾਂ ਤੋਂ ਪਹਿਲਾਂ ਕਲੈਕਟ ਕਰ ਚੁੱਕੇ ਸੀ। ਲੋਕਾਂ ਨੇ ਕਈਆਂ ਦੇ ਘਰ ਗਿਰੇ, ਉਹ ਵੀ ਬਣਾਏ, ਹੜ੍ਹਾਂ 'ਚ ਬੰਨ੍ਹ ਵੀ ਲਗਾਏ ਤੇ ਗਰੋਸਰੀ, ਰਾਸ਼ਨ, ਹਰ ਐਮਰਜੈਂਸੀ ਸੀ। ਤੇ ਅਸੀਂ ਲਗਾਤਾਰ 3 ਸਾਲ ਤੋਂ ਇਹਨੂੰ ਕਰਦੇ ਆ ਰਹੇ ਸੀ। ਸਾਡੀ ਟੀਮ 'ਚ ਇਹੀ ਚਰਚਾ ਸੀ ਕਿ ਹੁਣ ਅਸੀਂ ਕੀ ਕਰਾਂਗੇ ਯਾਰ, ਦਾਨ ਉਤਸਵ ਕਿੱਦਾਂ ਕਰਾਂਗੇ? ਲੇਕਿਨ ਸ਼ਹਿਰ ਵਾਸੀਆਂ ਨੂੰ ਸਲੂਟ ਹੈ ਕਿ ਜਿਨ੍ਹਾਂ ਨੇ ਸਾਡੀ ਉਮੀਦ 'ਚ, ਸਾਡੀ ਇਸ ਮਿਹਨਤ ਦੇ ਵਿੱਚ 1% ਵੀ ਕਮੀ ਨਹੀਂ ਆਉਣ ਦਿੱਤੀ।
The thought of making someone smile, ਕਿਸੇ ਦੀ ਮੂੰਹ ਤੇ ਇੱਕ ਮੁਸਕਰਾਹਟ, ਇੱਕ ਖੁਸ਼ੀ ਲਿਆਉਣਾ, ਇੱਕ ਉਹ ਮੇਰੇ ਲਈ that's a very good, like very great opportunity. Like, that's such a noble cause to make someone smile, make someone's day better, and I feel very, very good.
Under privilege जो बच्चे हैं, गवर्नमेंट स्कूल के बच्चे हो गए या वृद्ध आश्रम में जो लोग हैं, हम उन्हें खुशी प्रोवाइड करना चाहते हैं with the help of dance, yoga and bhangra. This is the only motive. हम लोगों की हेल्थ के ऊपर अवेयरनेस देना चाहते हैं और हम कैसे खुश रह सकते हैं, क्योंकि मॉनिटरी टर्म में आज हम सभी सेटिस्फाइड हैं।
Jan Hetaishi, TRP नहीं भरोसा आपका।
ਸਿਟੀ ਨੀਡਸ NGO ਦੇ ਵੱਲੋਂ ਦਾਨ ਉਤਸਵ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਬਹੁਤ ਸਾਰੀ ਥਾਵਾਂ ਤੇ ਕਲੈਕਸ਼ਨ ਸੈਂਟਰ ਬਣਾਏ ਹੋਏ ਸੀਗੇ। ਲੋਕਾਂ ਨੇ ਬਹੁਤ ਖੁੱਲ੍ਹ ਕੇ, ਦਿਲ ਖੋਲ੍ਹ ਕੇ ਦਾਨ ਵੀ ਕੀਤਾ। ਇੱਧਰ ਤਸਵੀਰ ਇੱਕ ਵਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੱਪੜੇ, ਖਿਡੌਣੇ, ਘਰ ਦਾ ਸਮਾਨ, ਗਰੋਸਰੀ, ਹਰੇਕ ਚੀਜ਼ ਜਿਹੜੀ ਆ ਲੋਕਾਂ ਨੇ ਦਿਲ ਖੋਲ੍ਹ ਕੇ ਦਾਨ ਕੀਤੀ ਹੈ। ਕਿਤਾਬਾਂ ਦਾਨ ਕੀਤੀਆਂ ਨੇ, ਕੱਪੜੇ ਦਾਨ ਕੀਤੇ, ਦਵਾਈਆਂ ਤੱਕ ਦਾਨ ਕੀਤੀਆਂ ਨੇ। ਤਾਂ ਇਹ ਸਿਟੀ ਨੀਡਸ NGO corporation Ludhiana ਦੇ ਨਾਲ ਰਲ ਕੇ ਇਹ ਇਨੀਸ਼ੀਏਟਿਵ ਲੈਂਦਾ ਹੈ ਤੇ ਸਾਡੇ ਨਾਲ ਅਸਿਸਟੈਂਟ ਕਮਿਸ਼ਨਰ ਕਾਰਪੋਰੇਸ਼ਨ ਜਸਦੇਵ ਸੇਖੋਂ ਮੌਜੂਦ ਨੇ। ਸੇਖੋਂ ਸਾਹਿਬ, ਬਹੁਤ ਸਾਲਾਂ ਤੋਂ ਇਹ ਚਲਾ ਰਹੇ ਹੋ ਤੁਸੀਂ ਦਾਨ ਉਤਸਵ, ਪਿਛਲੇ ਸਾਲਾਂ ਨਾਲੋਂ ਐਤਕੀ ਕੀ ਖਾਸ ਰਿਹਾ ਦਾਨ ਉਤਸਵ 'ਚ, ਕੀ ਕੀ ਲੋਕਾਂ ਨੇ ਖੁੱਲ੍ਹ ਕੇ ਦਾਨ ਕੀਤਾ?
ਸਭ ਤੋਂ ਪਹਿਲਾਂ ਤਾਂ Ludhiana ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਦਾਨ ਉਤਸਵ 'ਚ ਸਾਡਾ ਜਿਹੜਾ ਮਕਸਦ ਸੀ ਨਾ, ਉਹ ਇਹ ਸੀ ਵੀ ਤੁਹਾਡੇ ਘਰ 'ਚ ਵਿੱਚ ਜਿਹੜੀ ਯੂਜ਼ਲੈਸ ਚੀਜ਼ ਪਈ ਆ, ਸਾਨੂੰ ਉਹ ਡੋਨੇਟ ਕਰੋ ਤਾਂ ਕਿ ਅਸੀਂ ਉਹ ਕਿਸੇ ਲੋੜਵੰਦ ਤੱਕ, ਗਰੀਬ ਤੱਕ ਪਹੁੰਚਾ ਸਕੀਏ ਤੇ ਉਹਦੇ ਚਿਹਰੇ ਤੇ ਮੁਸਕਾਨ ਲਿਆ ਸਕੀਏ। ਐਤਕੀ ਜਿਹੜੀ ਚੇਂਜ ਆਈ ਆ, ਲੋਕਾਂ ਨੇ ਪੁਰਾਣੀ ਚੀਜ਼ਾਂ ਤਾਂ ਦਾਨ ਕੀਤੀਆਂ ਕੀਤੀਆਂ ਨੇ, ਪਰ ਲੋਕਾਂ ਨੇ ਐਤਕੀ ਨਵੀਆਂ ਚੀਜ਼ਾਂ ਬਹੁਤ ਦਾਨ ਕੀਤੀਆਂ, ਬ੍ਰੈਂਡ ਨਿਊ ਪੈਕਡ।
ਅੱਛਾ,
ਉਹਦੇ ਵਿੱਚ ਸਾਡੇ ਕੋਲ ਦਵਾਈਆਂ ਪਲੱਸ ਗਰੋਸਰੀ, ਮਤਲਬ ਗਰੋਸਰੀ ਤਾਂ ਸਾਡੇ ਲੋਕਾਂ ਨੇ ਬਿਲਕੁਲ ਜਿਵੇਂ ਕਹਿ ਲਓ ਵੀ ਨਾ ਦੁਕਾਨਾਂ ਤੋਂ ਪਰਚੇਜ਼ ਕਰਕੇ ਦਿੱਤੀ ਆ।
ਠੀਕ ਹੈ, ਅੱਛਾ, ਹਾਂ ਹਾਂ।
ਇਹ ਇੱਕ ਨਵਾਂ ਟ੍ਰੈਂਡ ਆ Ludhiana ਵਾਸੀਆਂ 'ਚ।
ਜਿਸ ਤਰ੍ਹਾਂ ਆਹ ਐਤਕੀ ਹੜ੍ਹ ਵੀ ਆਏ ਹੋਏ ਸੀਗੇ ਪੰਜਾਬ ਦੇ ਵਿੱਚ, ਹੁਣ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਵੀ ਬਹੁਤ ਚੀਜ਼ਾਂ ਦੀਆਂ ਜ਼ਰੂਰਤਾਂ ਪੈਣੀਆਂ ਕਿਉਂਕਿ ਸਰਦੀ ਆ ਰਹੀ ਹੈ, ਉਹ ਉਸ ਦੇ ਮੱਦੇਨਜ਼ਰ ਵੀ ਕੋਈ ਲੋਕਾਂ ਨੇ ਦਾਨ ਕੀਤੇ ਆ?
ਬਿਲਕੁਲ, ਜਿੰਨਾ ਵੀ ਐਤਕੀ ਇੱਥੇ ਵਿੰਟਰ ਦਾ ਸਮਾਨ ਹੋਊਗਾ, ਉਹ ਸਾਡੀ ਕੋਸ਼ਿਸ਼ ਇਹ ਹੋਊਗੀ ਵੱਧ ਤੋਂ ਵੱਧ ਕਿ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਲੋਕਾਂ ਦੇ ਸਰਦੀਆਂ ਦਾ ਸਮਾਨ ਖਰਾਬ ਹੋ ਗਏ, ਕੱਪੜੇ ਖਰਾਬ ਹੋ ਗਏ, ਇਹ ਸਮਾਨ ਅਸੀਂ ਉੱਥੇ ਪਹੁੰਚਾਈਏ।
ਹਾਂ, ਠੀਕ ਹੈ।
ਹਾਂ,
ਉੱਦਾਂ ਦਾ ਕੋਈ ਸਮਾਨ ਆਇਆ, ਜਿਵੇਂ ਵਿੰਟਰਸ ਦੇ ਕੋਈ ਕੰਬਲ ਆਏ ਨੇ, ਦਵਾਈਆਂ ਦੀ ਹੁਣ ਲੋੜ ਪੈਣੀ ਹੈ ਕਿਉਂਕਿ ਸਰਦੀ ਆ ਰਹੀ ਹੈ?
ਦਵਾਈਆਂ ਤਾਂ ਸਾਡੇ ਕੋਲ ਬਹੁਤ ਪੈਕਡ ਆਈਆਂ ਨੇ, ਕੱਪੜੇ, ਜੈਕਟਸ ਵਗੈਰਾ ਆਈਆਂ ਨੇ, ਜਿਹਨੂੰ ਆਪਾਂ ਸਵੈਟ ਸ਼ਰਟਸ ਕਹਿੰਦੇ ਆ, ਉਹ ਹੈਗੀਆਂ ਨੇ, ਕਾਫੀ ਸਮਾਨ ਹੈਗਾ।
ਹਾਂ ਹਾਂ ਹਾਂ। ਪਿਛਲੀ ਵਾਰੀ ਜਦੋਂ ਦੇਖਦੇ ਹੁੰਦੇ ਹਾਂ ਅਸੀਂ ਇਲੈਕਟ੍ਰੋਨਿਕ ਬਹੁਤ ਆਉਂਦਾ ਹੁੰਦਾ ਸੀਗਾ, ਪੁਰਾਣੇ ਪੁਰਾਣੇ ਫੋਨ ਜਿਹੜੇ ਹੁਣ ਬੰਦ ਵੀ ਹੋ ਗਏ ਹੋਏ ਨੇ ਉਹ ਵੀ ਆਉਂਦੇ ਹੁੰਦੇ ਸੀ, ਇਲੈਕਟ੍ਰੋਨਿਕ ਚੀਜ਼ਾਂ ਆਈਆਂ ਨੇ ਐਤਕੀ?
ਬਿਲਕੁਲ, ਆ ਦੇਖ ਲਓ ਤੁਹਾਡੇ ਪਿੱਛੇ ਹੀਟਰ, ਰੂਮ ਹੀਟਰ ਪਏ ਨੇ, ਟੈਲੀਫੋਨ ਪਏ ਨੇ, ਉਧਰ ਮੋਬਾਈਲਸ ਵਗੈਰਾ ਪਏ ਨੇ।
ਹਾਂ
ਹੁਣ ਇਹ ਰੂਮ ਹੀਟਰ ਅਸੀਂ ਕਿਸੇ ਨਾ ਕਿਸੇ ਬਿਰਧ ਆਸ਼ਰਮ ਨੂੰ ਦੇਵਾਂਗੇ ਤੇ ਬਜ਼ੁਰਗ ਜਦੋਂ ਸੇਕ ਲੈਣਗੇ ਤਾਂ ਜਿਹਨੇ ਦਾਨ ਕੀਤਾ ਉਹਨੂੰ ਵਧੀਆ ਦੁਆਵਾਂ ਦੇਣਗੇ ਤੇ ਉਹਨਾਂ ਦੇ ਚਿਹਰੇ ਦੀ ਮੁਸਕਾਨ ਦੇਖਣ ਵਾਲੀ ਹੋਏਗੀ।
ਹਾਂ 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 ਹਾਂ। ਕਿੰਨੇ ਦਿਨ ਇਹ ਚੱਲੇ ਆ ਤੇ ਕਿੰਨੀ ਕੁ ਸਫਲਤਾ ਜਿਹੜੀ ਆ ਮਿਲੀ ਆ?
2 ਅਕਤੂਬਰ ਤੋਂ ਅਸੀਂ ਕਲੈਕਸ਼ਨ ਸ਼ੁਰੂ ਕੀਤੀ ਹੈ ਤੇ ਅੱਜ ਸਾਡੀ ਡਿਸਟ੍ਰੀਬਿਊਸ਼ਨ ਹੈ।
ਹਾਂ ਹਾਂ। ਅੱਜ ਕਿੱਦਾਂ ਇਹਨਾਂ ਨੂੰ ਡਿਸਟ੍ਰੀਬਿਊਟ ਹੁਣ ਕੀਤਾ ਜਾਏਗਾ, ਕਿੱਦਾਂ ਕਿੱਦਾਂ ਇਹ ਅੱਗੇ NGOs ਤੱਕ ਪਹੁੰਚੇਗਾ?
ਜਿਹੜੇ ਜਿਹੜੇ ਆਸ਼ਰਮਸ ਨੇ ਜਾਂ NGOs ਨੇ, ਜਿਹੜੇ ਜਿੱਦਾਂ ਮੈਡੀਕਲ ਲਾਈਨ 'ਚ ਕੰਮ ਕਰਦੇ ਆ, ਉਹਨਾਂ ਤੋਂ ਅਸੀਂ ਰਿਕੁਆਇਰਮੈਂਟਾਂ ਲਈਆਂ ਨੇ, ਉਹਨਾਂ ਨੂੰ ਇਹ ਚੀਜ਼ ਉੱਥੇ ਉੱਥੇ ਉਹਨਾਂ ਕੋਲ ਪਹੁੰਚਾਤੀ ਜਾਏਗੀ ਜਿਹੜੇ ਜਿਹੜੇ ਸੈਂਟਰ ਨੇ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank.
ਤਾਂ ਸਿਟੀ ਨੀਡਸ ਤੋਂ ਸਾਡੇ ਨਾਲ ਮਨੀਤ ਦੀਵਾਨ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਦੇ ਹਾਂ।
ਮਨੀਸ਼ ਜੀ, ਕਿੰਨਵਾਂ ਸੀਗਾ ਇਹ ਦਾਨ ਉਤਸਵ ਤੇ ਪਿਛਲੇ ਸਾਲਾਂ ਨਾਲੋਂ ਐਤਕੀ ਕੀ ਖਾਸ ਰਿਹਾ?
ਸਰ, ਕਾਰਪੋਰੇਸ਼ਨ ਨਾਲ ਮਿਲ ਕੇ ਇਹ ਚੌਥਾ ਸਾਲ ਹੈ ਜਦੋਂ ਅਸੀਂ ਦਾਨ ਉਤਸਵ ਮਨਾ ਰਹੇ ਹਾਂ। ਫਰਕ ਬੇਸਿਕਲੀ ਇਹ ਹੈ ਕਿ ਐਤਕੀ ਦਾਨ ਉਤਸਵ ਮਹੀਨਾ ਪਹਿਲਾਂ ਸਟਾਰਟ ਹੋ ਗਿਆ, ਕਿਉਂਕਿ ਇੱਕ ਤਾਂ ਉਦੋਂ ਫਲੱਡਸ ਆਏ ਹੋਏ ਸੀਗੇ, ਸੋ ਲੋਕਾਂ ਦੇ ਬਹੁਤ ਫੋਨ ਆਣੇ ਸ਼ੁਰੂ ਹੋ ਗਏ। ਸੋ ਜੋ ਜੋ ਸਾਨੂੰ ਉਦੋਂ ਮਦਦ ਚਾਹੀਦੀ ਸੀਗੀ, ਪਾਣੀ ਹੋ ਗਿਆ, ਰਾਸ਼ਨ ਹੋ ਗਿਆ, ਜੋ ਵੀ ਦਵਾਈਆਂ ਚਾਹੀਦੀਆਂ ਸੀਗੀਆਂ, ਉਹ ਅਸੀਂ ਲੋਟ ਪਹਿਲਾਂ ਹੀ ਲੈ ਲਿਆ ਲੋਕਾਂ ਤੋਂ। ਹੁਣ ਜਿਹੜਾ ਸਮਾਨ ਆ ਰਿਹਾ, ਉਹ ਰੂਟੀਨ ਜਿਹੜੇ ਕੱਪੜੇ ਹੈਗੇ ਆ ਜਾਂ ਹੋਰ ਚੀਜ਼ਾਂ ਹੈਗੀਆਂ, ਉਹ ਆ ਰਹੀਆਂ। ਪਲੱਸ ਸਾਨੂੰ ਐਤਕੀ ਕੰਸਟਰਕਸ਼ਨ ਮਟੀਰੀਅਲ ਬਹੁਤ ਆਇਆ ਸਰ। ਤਕਰੀਬਨ ਅਸੀਂ ਇੰਨਾ ਮਟੀਰੀਅਲ ਸਾਡੇ ਕੋਲ ਆਇਆ ਵੀ ਅਸੀਂ 25 ਤੋਂ 30 ਨਵੇਂ ਘਰ ਬਣਾ ਰਹੇ ਹਾਂ ਜਿਹੜੇ ਕਿ ਫਲੱਡਸ ਦੇ ਵਿੱਚ ਡੈਮੇਜ ਹੋ ਗਏ ਸੀਗੇ। ਸੋ ਤਕਰੀਬਨ 35,000 ਇੱਟ ਆਈ ਹੈ ਜੀ, 1000 ਬੋਰੀ ਸੀਮੈਂਟ ਆਈ ਹੈ। ਇਸ ਤਰੀਕੇ ਨਾਲ ਇਹ ਵਾਲਾ ਸਮਾਨ ਸਾਡੇ ਕੋਲ ਐਤਕੀ ਬਹੁਤ ਆ ਰਿਹਾ ਹੈਗਾ।
ਬੱਚੇ ਵੀ ਮੈਂ ਦੇਖ ਰਿਹਾ ਬਹੁਤ ਸਕੂਲਾਂ ਤੋਂ ਆ ਰਹੇ ਆ, ਸਕੂਲ ਦੇ ਬੱਚਿਆਂ ਨੇ ਕਿੰਨਾ ਕੁ ਯੋਗਦਾਨ ਪਾਇਆ?
ਦੇਖੋ, ਸਕੂਲ ਦੇ ਬੱਚੇ ਕੀ ਲੈ ਕੇ ਆਉਂਦੇ ਆ, ਸਾਡੇ ਕੋਲ ਕੱਪੜਾ ਸਾਰਾ ਉੱਥੋਂ ਆਉਂਦਾ, books, copy, stationery, toys, shoes, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਡੋਮੈਸਟਿਕ ਹਾਊਸ ਹੋਲਡ ਦੀ ਹੈ, ਇਹ ਸਾਰੀਆਂ ਬੱਚੇ ਲੈ ਕੇ ਆਉਂਦੇ ਹੈਗੇ ਆ। ਅੱਜ ਅਸੀਂ ਉਹ ਦਿਖਾਵਾਂਗੇ ਕਿ ਇਹ ਸਮਾਨ ਅਸੀਂ ਯੂਜ਼ ਕਿੱਥੇ ਕਰਦੇ ਆ। ਇਸ ਕਰਕੇ ਅਸੀਂ ਬੱਚਿਆਂ ਨੂੰ ਬੁਲਾਇਆ ਵੀ ਤੁਸੀਂ ਸਿਰਫ ਦੇਣ ਵਾਲਾ ਕੰਮ ਨਾ ਦੇਖੋ, ਅੱਗੇ ਲਾਸਟ ਮਾਈਲ ਕਿੱਥੇ ਪਹੁੰਚ ਰਿਹਾ ਉਹ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮਨੀਸ਼ ਜੀ, ਜਦੋਂ ਨਵਾਂ ਨਵਾਂ ਤੁਸੀਂ ਦਾਨ ਉਤਸਵ ਸ਼ੁਰੂਆਤ ਕੀਤਾ ਸੀ, ਲੋਕ ਆਪਣੇ ਘਰਾਂ ਦੇ ਵਿੱਚੋਂ ਨਾ ਕਹਿੰਦੇ ਕਿ ਗੰਦ ਵੀ ਕੱਢ ਦਿੰਦੇ ਹੁੰਦੇ ਸੀਗੇ, ਉਹ ਹੁਣ ਸਾਲ ਬਾਏ ਸਾਲ ਕੁਆਲਿਟੀ ਕਿਸ ਤਰ੍ਹਾਂ ਦੀ ਹੋ ਗਈ ਹੈ? ਕੁਆਂਟੀਟੀ ਦੀ ਗੱਲ ਨਹੀਂ ਕਰ ਰਿਹਾ, ਹੁਣ ਸਮਾਨ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੋ ਗਈ?
ਸਰ, ਤੁਹਾਡੇ ਸਾਹਮਣੇ ਹੈ ਜੀ, ਮਤਲਬ ਅੱਧੇ ਟੇਬਲ ਤਾਂ ਹੁਣ ਨਵੇਂ ਲੱਗੇ ਹੋਏ ਆ, ਨਵਾਂ ਕੱਪੜਾ, ਰਾਸ਼ਨ ਤਾਂ ਖੈਰ ਆਉਣਾ ਹੀ ਨਵਾਂ, ਦਵਾਈਆਂ ਨਵੀਆਂ ਆ ਰਹੀਆਂ। ਹੁਣ ਜ਼ਰੂਰਤ ਦੇ ਹਿਸਾਬ ਨਾਲ ਜੋ ਵੀ ਅਸੀਂ ਡਿਮਾਂਡ ਰੱਖਦੇ ਹਾਂ, ਉਹ ਨਵੀਆਂ ਚੀਜ਼ਾਂ ਬੜੀਆਂ ਜ਼ਿਆਦਾ ਆ ਰਹੀਆਂ। ਹਾਲਾਂਕਿ ਕੋਸ਼ਿਸ਼ ਸਾਡੀ ਇਹ ਹੈ, ਕਿਉਂਕਿ ਅਸੀਂ ਰੀਸਾਈਕਲਿੰਗ 'ਚ ਵਿਸ਼ਵਾਸ ਕਰਦੇ ਹਾਂ, but quality of donations have improved.
ਕਿਉਂਕਿ ਮੈਨੂੰ ਯਾਦ ਆ 2 ਸਾਲ ਪਹਿਲਾਂ ਤਾਂ ਕਿਸੇ ਦਾ ਵਿਆਹ ਦਾ ਲਹਿੰਗਾ ਵੀ ਆ ਗਿਆ ਸੀਗਾ ਇੱਥੇ।
ਹਾਂਜੀ, ਇਦਾਂ ਦੀਆਂ ਚੀਜ਼ਾਂ ਆ ਰਹੀਆਂ ਹੈ ਔਰ ਬੜੇ ਸ਼ੌਂਕ ਨਾਲ ਲੋਕੀ ਬੜੀ ਇਮੋਸ਼ਨਲ ਨਾਲ ਚੀਜ਼ਾਂ ਡੋਨੇਟ ਕਰ ਰਹੇ। ਸੋ ਪਿਆਰ ਮਿਲ ਰਿਹਾ ਲੋਕਾਂ ਦਾ ਜੀ, ਅਸੀਂ ਅੱਗੇ ਵੰਡ ਰਹੇ ਹਾਂ ਉਹਨਾਂ ਨੂੰ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤਾਂ ਮਾਰਸ਼ਲ ਏਡ ਵੀ ਬਹੁਤ ਜ਼ਿਆਦਾ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ, ਸਾਰੀ ਕਲੈਕਸ਼ਨ ਤੁਸੀਂ ਕਰਾਉਂਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਹੁਣ ਖੁਸ਼ੀ ਵੀ ਹੁੰਦੀ ਹੋਣੀ ਹੈ ਵੀ ਜਿਹੜਾ ਅਸੀਂ ਕਲੈਕਟ ਕੀਤਾ, ਮਿਹਨਤ ਕੀਤੀ ਹੈ, ਉਹ ਹੁਣ ਘਰਾਂ ਤੱਕ, ਲੋਕਾਂ ਤੱਕ ਪਹੁੰਚੇਗਾ?
ਜੀ ਸਰ, ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ, ਜਿਨ੍ਹਾਂ ਨੇ ਸਾਡੀ ਉਮੀਦ ਤੋਂ ਵੱਧ ਕੇ ਸਾਨੂੰ ਸਪੋਰਟ ਕੀਤੀ, ਆਪਣੇ ਘਰ ਦੀ ਵੇਸਟ ਸਮਾਨ ਨੂੰ ਕਿਸੇ ਦੇ ਘਰ ਦੀ ਮੁਸਕਾਨ ਬਣਾਉਣ ਦੇ ਲਈ ਪਹਿਲ ਕੀਤੀ।
ਜੀ।
ਔਰ ਜਿੰਨਾ ਇਸ ਵਾਰ ਸਮਾਨ ਆਇਆ, ਸਾਨੂੰ ਐਂ ਲੱਗ ਰਿਹਾ ਸੀਗਾ ਕਿ ਫਲੱਡ ਨਿਕਲੇ ਨੇ, ਅਸੀਂ ਬਹੁਤ ਸਾਰਾ ਸਮਾਨ ਲੋਕਾਂ ਤੋਂ ਪਹਿਲਾਂ ਕਲੈਕਟ ਕਰ ਚੁੱਕੇ ਸੀ। ਲੋਕਾਂ ਨੇ ਕਈਆਂ ਦੇ ਘਰ ਗਿਰੇ, ਉਹ ਵੀ ਬਣਾਏ, ਹੜ੍ਹਾਂ 'ਚ ਬੰਨ੍ਹ ਵੀ ਲਗਾਏ ਤੇ ਗਰੋਸਰੀ, ਰਾਸ਼ਨ, ਹਰ ਐਮਰਜੈਂਸੀ ਸੀ। ਤੇ ਅਸੀਂ ਲਗਾਤਾਰ 3 ਸਾਲ ਤੋਂ ਇਹਨੂੰ ਕਰਦੇ ਆ ਰਹੇ ਸੀ। ਸਾਡੀ ਟੀਮ 'ਚ ਇਹੀ ਚਰਚਾ ਸੀ ਕਿ ਹੁਣ ਅਸੀਂ ਕੀ ਕਰਾਂਗੇ ਯਾਰ, ਦਾਨ ਉਤਸਵ ਕਿੱਦਾਂ ਕਰਾਂਗੇ?
ਹਾਂ ਹਾਂ ਬਿਲਕੁਲ।
ਲੇਕਿਨ ਸ਼ਹਿਰ ਵਾਸੀਆਂ ਨੂੰ ਸਲੂਟ ਹੈ ਕਿ ਜਿਨ੍ਹਾਂ ਨੇ ਸਾਡੀ ਉਮੀਦ 'ਚ, ਸਾਡੀ ਇਸ ਮਿਹਨਤ ਦੇ ਵਿੱਚ 1% ਵੀ ਕਮੀ ਨਹੀਂ ਆਉਣ ਦਿੱਤੀ। ਓਨਾ ਹੀ ਸਮਾਨ ਇੱਥੇ ਦੁਬਾਰਾ ਤੋਂ ਫਿਰ ਤੋਂ ਉਰੇ ਪਹੁੰਚਿਆ। ਲੋਕਾਂ ਨੇ ਪੁਰਾਣਾ ਸਮਾਨ ਤਾਂ ਡੋਨੇਟ ਕਰਤਾ, ਲੇਕਿਨ ਦਾਨ ਉਤਸਵ ਨੂੰ ਪ੍ਰਮੋਸ਼ਨ ਦੇਣ ਦੇ ਲਈ, ਪ੍ਰਮੋਟ ਕਰਨ ਲਈ ਨਵਾਂ ਸਮਾਨ ਲੈ ਕੇ ਭੇਜਣਾ ਸ਼ੁਰੂ ਕਰ ਦਿੱਤਾ ਸੀ, ਜਿਹਦੇ ਨਾਲ ਅਸੀਂ ਹੁਣ ਬਹੁਤ ਸਾਰੇ NGOs ਨੂੰ, ਜ਼ਰੂਰਤਮੰਦ ਲੋਕਾਂ ਨੂੰ ਸਮਾਨ ਪਹੁੰਚਾਉਣ ਦੀ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਸੰਦੇਸ਼ ਦੇਵਾਂਗੇ ਕਿ ਪਹੁੰਚਾਵਾਂਗੇ, ਤੇ ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀ ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹਿਣਗੇ ਜੀ।
ਹਾਂ ਹਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਇੱਧਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ, ਤੁਸੀਂ ਦੇਖ ਸਕਦੇ ਹੋ ਨਵੇਂ ORS ਦੇ ਡੱਬੇ ਜਿਹੜੇ ਆ ਉਹ ਦਿੱਤੇ ਲੋਕਾਂ ਨੇ, ਦਾਨ ਕੀਤੇ ਆ, ਖਿਡੌਣੇ ਦਾਨ ਕੀਤੇ। ਬੱਚੇ ਤੁਸੀਂ ਦੇਖ ਰਹੇ ਹੋ ਖੇਡ ਵੀ ਰਹੇ ਨੇ ਇੱਥੇ ਖਿਡੌਣਿਆਂ ਦੇ ਨਾਲ। ਤੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਦਿਲ ਖੋਲ ਕੇ ਦਾਨ ਕੀਤਾ, ਆਪਣੇ ਗੁੱਡੇ ਗੁੱਡੀਆਂ ਜਿਹੜੇ ਨੇ ਇੱਥੇ ਦਾਨ ਕੀਤੇ ਤਾਂ ਕਿ ਜ਼ਰੂਰਤਮੰਦ ਲੋਕਾਂ ਤੱਕ ਇਹ ਪਹੁੰਚ ਸਕਣ।
ਆਹ ਬੱਚਾ ਖੇਡ ਰਿਹਾ।
ਤਾਂ ਇਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਧਰ ਇਲੈਕਟ੍ਰੋਨਿਕ ਦਾ ਸਮਾਨ ਵੀ ਲੋਕਾਂ ਨੇ ਦਿਲ ਖੋਲ ਕੇ ਦਾਨ ਕੀਤਾ। ਇੱਧਰ ਘੜੀਆਂ ਤੁਸੀਂ ਦੇਖ ਸਕਦੇ ਹੋ, ਆਪਣੇ ਘਰ ਦੇ ਵਿੱਚ ਜੋ ਪੁਰਾਣੀਆਂ ਘੜੀਆਂ ਬੰਦੀਆਂ ਹੋਈਆਂ। ਇਹ ATM ਸਵਾਈਪਿੰਗ ਮਸ਼ੀਨ ਜਿਹੜੀ ਹੈ ਕਿਸੇ ਨੇ ਦਾਨ ਕੀਤੀ ਹੈ। ਕੈਮਰੇਸ ਤੁਸੀਂ ਪੁਰਾਣੇ ਦੇਖ ਸਕਦੇ ਹੋ ਤੇ ਇਹ ਫੋਨ ਜੇ ਕਿਸੇ ਨੂੰ ਯਾਦ ਹੋਣ ਤਾਂ ਨੋਕੀਆ ਦੇ 6600 ਫੋਨ ਜਾਂ ਹੋਰ ਜਿਹੜੇ ਨੋਕੀਆ ਦੇ ਪੁਰਾਣੇ ਫੋਨ ਆਉਂਦੇ ਸੀਗੇ, ਉਹ ਸਭ ਇੱਥੇ ਪਏ ਨੇ। ਤਾਂ ਦਿਲ ਖੋਲ ਕੇ ਲੋਕਾਂ ਨੇ, ਲੈਪਟਾਪ ਤੱਕ ਲੋਕਾਂ ਨੇ ਦਾਨ ਕੀਤਾ ਆ। ਟਾਰਚਾਂ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਟਾਰਚਾਂ ਬਹੁਤ ਕੰਮ ਆਉਣਗੀਆਂ, ਕਿਉਂਕਿ ਬਹੁਤ ਲੋਕਾਂ ਦੇ ਘਰ ਵੀ ਟੁੱਟ ਗਏ ਨੇ ਤਾਂ ਲਾਈਟ ਦੀ ਵੀ ਲੋੜ ਪੈਂਦੀ ਹੈ। ਤਾਂ ਇਹ ਬਹੁਤ ਦਿਲ ਖੋਲ ਕੇ ਦਾਨ ਕੀਤਾ। ਸਟੇਸ਼ਨਰੀ ਦਾ ਸਮਾਨ ਤੁਸੀਂ ਦੇਖ ਸਕਦੇ ਹੋ, ਬਹੁਤ ਦਾਨੀ ਸੱਜਣਾ ਨੇ, ਸਕੂਲ ਦੇ ਬੱਚਿਆਂ ਨੇ ਸਟੇਸ਼ਨਰੀ ਦਾ ਸਮਾਨ ਵੀ ਇੱਥੇ ਡੋਨੇਟ ਕੀਤਾ ਵੀ ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਫਲੱਡਸ ਵੀ ਆਏ ਨੇ ਉੱਥੇ ਇਹ ਸਮਾਨ ਜਿਹੜਾ ਜ਼ਰੂਰਤਮੰਦਾਂ ਤੱਕ ਪਹੁੰਚ ਸਕੇ। ਤਾਂ ਹਰੇਕ ਚੀਜ਼ ਜਿਹੜੀ ਹੈ, ਕੋਈ ਚੀਜ਼ ਐਸੀ ਨਹੀਂ ਹੈ ਜੋ ਇੱਥੇ ਨਾ ਮੌਜੂਦ ਹੋਵੇ। ਲੋਕਾਂ ਨੇ ਦਿਲ ਖੋਲ ਕੇ ਦਾਨ ਕੀਤਾ। ਤਾਂ ਅੱਜ ਆਖਰੀ ਦਿਨ ਹੈ ਇਸ ਦਾ ਤੇ ਅੱਜ ਇਹ ਸਮਾਨ ਜਿਹੜੇ ਜਿਹੜੇ ਲੋਕਾਂ ਨੂੰ ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਪਹੁੰਚਣਾ ਸ਼ੁਰੂ ਹੋ ਜਾਏਗਾ। ਤਾਂ ਬਹੁਤ ਸਾਰੇ ਸਕੂਲ ਦੇ ਬੱਚੇ ਇਸ ਦਾਨ ਉਤਸਵ ਨੂੰ ਦੇਖਣ ਵੀ ਆ ਰਹੇ ਨੇ, ਕਿਉਂਕਿ ਬੱਚਿਆਂ ਨੂੰ ਲੋੜ ਵੀ ਇਹ ਚੀਜ਼ਾਂ ਦੇਖਣ ਦੀ, ਸਾਡੀ ਸੁਸਾਇਟੀ ਨੂੰ ਅੱਗੇ ਹੋਰ ਵਧੀਆ ਕਰਨ ਦੀ। ਬੱਚੇ, ਤੁਸੀਂ ਅੱਜ ਇੱਥੇ ਦਾਨ ਉਤਸਵ ਦੇਖਣ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਲੋਕਾਂ ਨੇ ਦੇਖੋ ਤੁਸੀਂ ਕਿੰਨਾ ਖੁੱਲ੍ਹ ਕੇ ਦਾਨ ਕੀਤਾ, ਲੋਕਾਂ ਤੱਕ ਹੁਣ ਜਿਨ੍ਹਾਂ ਨੂੰ ਨੀਡ ਹੈ ਉਹਨਾਂ ਤੱਕ ਵੀ ਜਾਏਗਾ, ਕਿਸ ਤਰ੍ਹਾਂ ਲੱਗ ਰਿਹਾ ਦੇਖ ਕੇ?
ਮੈਨੂੰ ਅੱਜ ਇਸ ਦਾਨ ਉਤਸਵ ਤੇ ਆ ਕੇ ਬਹੁਤ ਬਹੁਤ ਅੱਛਾ ਲੱਗ ਰਿਹਾ। I feel very very good because this place, ਇੱਥੇ ਆਕਰ I feel very privileged. I come from a very privileged family and I know and I come here and I see how many underprivileged children are there and families of people. And it really fills me with joy that I get to help them. I've always been a people pleaser from when I was little. So the thought of making someone smile, ਕਿਸੇ ਦੀ ਮੂੰਹ ਤੇ ਇੱਕ ਮੁਸਕਰਾਹਟ, ਇੱਕ ਖੁਸ਼ੀ ਲਿਆਉਣਾ, ਇੱਕ ਉਹ ਮੇਰੇ ਲਈ that's a very good, like very great opportunity. Like that's such a noble cause to make someone smile, make someone's day better. And I feel very, very good. And this has taught me a lot of things. This has given me the experience, the values that, and I get to meet new people. I get new experiences. I find out about how people live, how underprivileged people live their lives, how we can actually, how it also helps me to understand how we can help others.
ਕਦੀ ਐਕਸਪੀਰੀਅੰਸ ਕੀਤਾ ਹੈ ਕਿਸੇ ਸਲਮ ਏਰੀਆ 'ਚ ਜਾ ਕੇ ਵੀ ਅੰਡਰ ਪ੍ਰਿਵਿਲੇਜ ਜਿਹੜੇ ਲੋਕ ਨੇ ਉਹ ਕਿਸ ਤਰ੍ਹਾਂ ਰਹਿ ਰਹੇ ਨੇ ਉੱਥੇ?
Yes, ਮੇਰੀ ਫੈਮਿਲੀ, ਮੇਰੇ ਫਾਦਰਸ ਐਂਡ ਮੇਰੇ ਗ੍ਰੈਂਡਫਾਦਰਸ, they were very underprivileged. ਤਾਂ ਉਹਨਾਂ ਨੇ ਮੈਨੂੰ ਬਚਪਨ ਤੋਂ ਇਹ ਸਿਖਾਇਆ ਹੈ how to help others, and ਮੈਂ ਹਲੇ ਵੀ ਅਪ ਟਿਲ this age, ਬਚਪਨ ਤੋਂ ਲੈ ਕੇ ਹੁਣ ਤੱਕ, I go to slum areas, I go to underprivileged children, to old age homes to donate, and I feel very good after that. ਬਹੁਤ ਅੱਛਾ ਫੀਲ ਹੁੰਦਾ ਹੈ।
ਤੁਹਾਨੂੰ ਕਿਸ ਤਰ੍ਹਾਂ ਲੱਗਿਆ ਬੱਚੇ, ਅੱਜ ਤੁਸੀਂ ਇੱਥੇ ਆਏ ਹੋ, ਦੇਖ ਰਹੇ ਹੋ ਕਿ ਜਿਨ੍ਹਾਂ ਨੂੰ ਲੋੜ ਹੈ ਸਮਾਨ ਦੀ ਉਹ ਪਹੁੰਚੇ, ਜਿਵੇਂ ਹੁਣ ਪੰਜਾਬ 'ਚ ਫਲੱਡਸ ਵੀ ਆਏ ਨੇ, ਲੋਕਾਂ ਦੇ ਘਰ ਤੱਕ ਟੁੱਟ ਗਏ ਨੇ, ਕਿਸ ਤਰ੍ਹਾਂ ਲੱਗ ਰਿਹਾ ਵੀ ਇਹ ਸਮਾਨ ਹੁਣ ਉਹਨਾਂ ਤੱਕ ਪਹੁੰਚੇਗਾ?
It feels very nice because a lot of people, they may have had little to nothing before, and then the floods caused even more pain to them. So it feels nice that now at least they will be able to get stable food or maybe even some clothes and medicine. It gives like it feels really nice, and I really appreciate our principal ma'am for giving us this opportunity to be here today.
क्या कहना चाहते हो बच्चे, आप आज आए हो यहाँ?
हाँ जी, मुझे यहाँ पे आके बहुत ज़्यादा प्रिविलेज फील हो रहा है और बहुत अच्छा फील हो रहा है कि आज मैं यहाँ पे आई हूँ। यहाँ पे मैं अलग अलग स्टफ्स देख रही हूँ और हमें 3 R's के बारे में पता लग रहा है, कैसे हम वेस्ट रिड्यूस कर सकते हैं, चीज़ों को रीयूज़ कर सकते हैं, रिसाइकल कर सकते हैं। और मैं मेरे स्कूल को बहुत ज़्यादा thanks करना चाहती हूँ, DAV school को, और ऑल्सो हमारी स्पेशली thanks मैं करना चाहती हूँ प्रिंसिपल मैम को, JK Sidhu ma'am को, कि उन्होंने हमें अपॉर्चुनिटी दी कि हम यहाँ पर आ सकें और अलग अलग चीज़ें हम डोनेट कर सकें, यहाँ पे देख सकें कि लोग क्या क्या डोनेट कर रहे हैं। और also this is the knowledge beyond our academics. ये नॉलेज हमें क्लासेस में नहीं मिलेगी जो हमें यहाँ पे मिल रही है।
राधे राधे, मैं विशु वर्मा रिदम वेलनेस फाउंडेशन से।
सर, क्या काम करती है आपकी फाउंडेशन? आज दान उत्सव में भी आए हो, किस किस चीज़ें आपने देख रही हैं यहाँ पर?
सर, हमारा एक स्लोगन है, सत्य तप दया और दान। कलयुग में सिर्फ हमें लगता है कि सिर्फ दान ही बचा है, दान का ही एक जो पहर है जो सतयुग में कलयुग में बचा हुआ है। तो हमारा एक मोटिव है कि हम अंडर प्रिविलेज जो बच्चे हैं, गवर्नमेंट स्कूल के बच्चे हो गए या वृद्ध आश्रम में जो लोग हैं, हम उन्हें खुशी प्रोवाइड करना चाहते हैं with the help of dance, yoga and bhangra. This is the only motive. हम लोगों की हेल्थ के ऊपर अवेयरनेस देना चाहते हैं और हम कैसे खुश रह सकते हैं, क्योंकि मॉनिटरी टर्म्स में आज हम सभी सेटिस्फाइड हैं। मॉनिटरी टर्म्स हमारी तभी सेटिस्फाइड हो सकती है जब हमारे अंदर खुशी हो सकती है, और वो खुशी का हमने साधन ढूंढा है योग, डांस और भंगड़ा। इसके रिगार्डिंग ही हमारी फाउंडेशन काम करती है। और दान उत्सव में भी आज हमारे बच्चे परफॉर्मेंस दे रहे हैं, जो गवर्नमेंट स्कूल के बच्चे हैं वो परफॉर्मेंस दे रहे हैं। एक योगा की परफॉर्मेंस है और एक डांस परफॉर्मेंस है बच्चों की डांस।
ਤਾਂ ਹੋਰ ਅਪਡੇਟਸ ਨਾਲ ਜੁੜੇ ਰਹੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਧੰਨਵਾਦ।